ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ। ਇੱਕ ਤਾਂ ਇਹ ਗੱਲ ਕਹੀ ਸੀ। ਇੱਕ ਮੈਂ ਕਿਹਾ ਸੀ ਕਿ ਗੋਰੇ ਅੰਗਰੇਜ਼ ਇੱਥੇ ਆ ਕੇ ਕੰਮ ਕਰਿਆ ਕਰਨਗੇ, ਫੈਕਟਰੀਆਂ ਖੋਲਣਗੇ। ਦੋਨਾਂ ਦਾ ਅਕਾਲੀ ਦਲ ਤੇ ਕਾਂਗਰਸ ਨੇ ਮਜ਼ਾਕ ਉਡਾਇਆ ਸੀ, ਲੈ ਇਹ ਕਿਵੇਂ ਹੋ ਜਾਊਗਾ, ਲੈ ਕਿਵੇਂ ਹੋ ਜਾਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਜਿੱਦੇ ਹੋ ਗਿਆ ਉਹਦੇ ਗੱਲ ਕਰਾਂਗੇ। ਟੌਪ 5 ਨੰਬਰਾਂ ਦੀ ਦੁਨੀਆ ਦੀ ਕੰਪਨੀ ਹੈ, ਉਹ ਆਏ ਪਿਛਲੇ ਸਾਲ ਅਕਤੂਬਰ 'ਚ ਉਹਨਾਂ ਦਾ ਉਦਘਾਟਨ ਕੀਤਾ ਸੀ, ਨੀਂਹ ਪੱਥਰ ਰੱਖਿਆ ਸੀ, ਪਹਿਲੀ ਇੱਟ ਲਾ ਕੇ। ਇਸ ਸਾਲ ਉਹਨਾਂ ਨੇ 1 ਅਕਤੂਬਰ ਨੂੰ ਪਹਿਲੀ ਬੋਰੀ ਕੈਟਲ ਫੀਡ ਦੀ ਫੈਕਟਰੀ ਚੋਂ ਬਾਹਰ ਕੱਢ ਕੇ ਐਤਕੀ ਫਿਰ ਉਹਨਾਂ ਨੇ ਮੈਥੋਂ ਹੀ ਉਦਘਾਟਨ ਕਰਾਇਆ। ਆ ਗਏ ਨਾ ਗੋਰੇ ਫਿਰ। ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ। ਇੱਕ ਤਾਂ ਇਹ ਗੱਲ ਕਹੀ ਸੀ। ਇੱਕ ਮੈਂ ਕਿਹਾ ਸੀ ਕਿ ਗੋਰੇ ਅੰਗਰੇਜ਼ ਇੱਥੇ ਆ ਕੇ ਕੰਮ ਕਰਿਆ ਕਰਨਗੇ, ਫੈਕਟਰੀਆਂ ਖੋਲਣਗੇ। ਦੋਨਾਂ ਦਾ ਅਕਾਲੀ ਦਲ ਤੇ ਕਾਂਗਰਸ ਨੇ ਮਜ਼ਾਕ ਉਡਾਇਆ ਸੀ, ਲੈ ਇਹ ਕਿਵੇਂ ਹੋ ਜਾਊਗਾ, ਲੈ ਕਿਵੇਂ ਹੋ ਜਾਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਜਿੱਦੇ ਹੋ ਗਿਆ ਉਹਦੇ ਗੱਲ ਕਰਾਂਗੇ। ਜਦੋਂ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, ਨਾਲ ਕੋਲੇ ਦੀ ਖਾਨ ਚਲਾਈ ਤੇ ਬਿਜਲੀ ਹੋ ਗਈ ਆਮ। ਦਿਨੇ ਮੈਂ ਕਿਹਾ ਵੀ ਦਫ਼ਤਰਾਂ ਦਾ ਟਾਈਮ 9 ਤੋਂ 5 ਹੈ ਸਰਕਾਰੀ ਦਫ਼ਤਰਾਂ ਦਾ, ਤੇ ਕਿਸਾਨਾਂ ਦਾ ਟਾਈਮ ਖੇਤ ਜਾਣ ਦਾ ਰਾਤ ਦੇ 1 ਵਜੇ ਤੋਂ ਕਿਉਂ ਆ ਵੀ? ਸੱਪਾਂ ਦੀਆਂ ਸਿਰੀਆਂ ਮੱਧਦੇ ਫਿਰਦੇ ਆ, ਉੱਥੇ ਮੱਛਰ ਨਾਲ ਮਲੇਰੀਆ ਕਰਾਉਂਦੇ ਫਿਰਦੇ ਆ। 9 ਤੋਂ 5 ਦਿਓ ਸਵੇਰੇ, ਤੇ ਨਾਲ ਵੱਧ ਦੇ ਦਿਓ, 9 ਤੋਂ 9 ਦੇ ਦਿਓ, 12 ਘੰਟੇ ਦੇ ਦਿਓ। ਕੋਈ ਕਮਲੇ ਨਹੀਂ ਹੈਗੇ ਕਿਸਾਨ ਵੀ ਆਪਦੀ ਵੱਟਾਂ ਤੋੜ ਲੈਣਗੇ, ਬੰਦ ਕਰ ਦੇਣਗੇ ਮੋਟਰ, ਉਹ ਅਗਲੇ ਦਿਨ ਲਾ ਲੈਣਗੇ, ਕਹਿੰਦੇ ਜਦੋਂ ਮਰਜ਼ੀ ਚਲਾ ਲਓ। ਹੁਣ ਮੇਰੇ ਕੋਲ ਵੀਡੀਓ ਆਉਂਦੀਆਂ ਨੇ ਕਿ ਬੱਲਬ ਜਗਦਾ ਜੀ, ਬਿਜਲੀ ਹੈਗੀ ਆ ਪਰ ਮੋਟਰ ਖੜੀ ਹੈ, ਕਿਉਂਕਿ ਇਧਰੋਂ ਦਮਾ ਦਮ ਦਮਾ ਦਮ ਕੱਸੀ ਵਾਲਾ ਪਾਣੀ ਆ ਰਿਹਾ ਜੀ। ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲੱਗ ਗਿਆ। ਆ ਕੁਝ ਦਿਨ ਪਹਿਲਾਂ ਪਰਸੋਂ ਚੌਥੇ ਸ਼ੰਭੂ ਬਾਰਡਰ ਦੇ ਨੇੜੇ ਹਾਲੈਂਡ ਦੀ ਕੰਪਨੀ ਹੈ, ਨੀਦਰਲੈਂਡ ਦੀ, ਡੀ ਹੌਜ਼, ਰਾਇਲ ਡੀ ਹੌਜ਼ ਕੈਟਲ ਫੀਡ ਬਣਾਉਂਦੀ ਹੈ, ਪਸ਼ੂਆਂ ਦਾ ਚਾਰਾ, ਜਿਵੇਂ ਆਪਾਂ ਖਲ ਬਣਾਉਂਦੇ ਹਾਂ, ਲੇਟੈਸਟ ਕਿਸਮ ਦੀ ਹੈ, ਦੁਨੀਆ ਦੀ 5ਵੇਂ ਨੰਬਰ ਦੀ, ਟੌਪ 5 ਨੰਬਰਾਂ ਦੀ ਦੁਨੀਆ ਦੀ ਕੰਪਨੀ ਹੈ। ਉਹ ਆਏ ਪਿਛਲੇ ਸਾਲ ਅਕਤੂਬਰ 'ਚ ਉਹਨਾਂ ਦਾ ਉਦਘਾਟਨ ਕੀਤਾ ਸੀ, ਨੀਂਹ ਪੱਥਰ ਰੱਖਿਆ ਸੀ, ਪਹਿਲੀ ਇੱਟ ਲਾ ਕੇ। ਇਸ ਸਾਲ ਉਹਨਾਂ ਨੇ 1 ਅਕਤੂਬਰ ਨੂੰ ਪਹਿਲੀ ਬੋਰੀ ਕੈਟਲ ਫੀਡ ਦੀ ਫੈਕਟਰੀ ਚੋਂ ਬਾਹਰ ਕੱਢ ਕੇ ਐਤਕੀ ਫਿਰ ਉਹਨਾਂ ਨੇ ਮੈਥੋਂ ਹੀ ਉਦਘਾਟਨ ਕਰਾਇਆ। ਆ ਗਏ ਨਾ ਗੋਰੇ ਫਿਰ।
ਪ੍ਰਾਪਰਟੀਆਂ ਵੇਚਣ ਨਹੀਂ, ਪ੍ਰਾਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ। ਤੁਸੀਂ ਹੈਰਾਨ ਰਹਿ ਜਾਓ, ਮੇਰੇ ਕੋਲ ਇਹ ਲਿਸਟ ਆਈ ਹੈ, ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੇ ਹੈ, ਇੱਕ ਵੈਟਰਨਰੀ ਹਸਪੀਟਲ ਵੇਚਣ ਲੱਗੇ ਆ, ਸ਼ੂਗਰ ਮਿਲ ਵੇਚਣ ਲੱਗੇ ਆ, ਪੀਡਬਲਯੂਡੀ ਗੈਸਟ ਹਾਊਸ ਵੇਚਣ ਲੱਗੇ ਆ ਤੇ ਇੱਕ ਬਹੁਤ ਵਧੀਆ ਮੰਡੀ ਏਅਰ ਕੰਡੀਸ਼ਨ ਆਪਣੀ ਮਾਰਕੀਟ, ਆਪਣੀ ਮੰਡੀ ਬੋਰਡ ਵੱਡੇ ਬਾਦਲ ਸਾਹਿਬ ਨੇ ਬਣਾਈ ਸੀ ਮੁਹਾਲੀ, ਜਿੱਥੇ ਆਪਣੇ ਸਾਰੇ ਇਲਾਕੇ ਦਾ ਪੰਜਾਬ ਦੇ ਫਸਲਾਂ ਉੱਥੇ ਆ ਸਕਣ, ਏਅਰ ਕੰਡੀਸ਼ਨ ਸਬਜ਼ੀ ਦੀ ਮਾਰਕੀਟ ਇੱਥੋਂ ਐਕਸਪੋਰਟ ਹੋ ਸਕੇ। ਐਡੇ ਪਾਗਲ ਹੈ, ਉਹਨੇ ਮੰਡੀ ਵੇਚਣ ਲੱਗ ਗਏ। ਇਹਨੂੰ ਹੋ ਕੀ ਗਿਆ? ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ। ਮੈਂ ਚੇਤਾਵਨੀ ਦੇਣਾ ਚਾਹੁੰਦਾ ਆ, ਕਿਸੇ ਚੀਜ਼ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ। ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ, ਆ ਦਿੱਲੀ ਵਾਲਿਆਂ ਦੀ ਨਹੀਂ ਹੈ। ਜੇ ਗਲਤੀ ਨਾਲ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ, ਸਰਕਾਰ ਦਾ ਮਤਲਬ ਨਹੀਂ ਹੈ ਕਿ ਤੁਸੀਂ ਸਾਰਾ ਕੁਝ ਵੇਚ ਦਿਓ ਇੱਥੋਂ ਦਾ। ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਹੇ ਉਹਨਾਂ ਦਾ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ, ਇੰਨਾ ਪੈਸਾ ਸਾਨੂੰ ਦੇ ਦਿਓ। ਤਾਂ ਉਹੀ ਕਹਿਣਾ ਚਾਹੁੰਦਾ, ਪਹਿਲੇ ਤਾਂ 12,000 ਕਰੋੜ ਰੁਪਏ ਛੱਕ ਗਏ, ਜਿਹੜਾ ਗਰੀਬਾਂ ਦੇ ਪੈਸਾ ਹੋਣਾ ਸੀ ਫਲੱਡ ਵਾਲਾ, ਉਹਦਾ ਹਿਸਾਬ ਨਹੀਂ ਦੇ ਰਹੇ। ਹੁਣ ਆਹ ਵੇਚ ਕੇ ਆਹ ਛਕਣਾ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਨਹੀਂ ਹੋਣ ਦਊਗਾ। ਪ੍ਰਾਪਰਟੀਆਂ ਵੇਚਣ ਨਹੀਂ, ਪ੍ਰਾਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ। ਤੁਸੀਂ ਹੈਰਾਨ ਰਹਿ ਜਾਓ, ਮੇਰੇ ਕੋਲ ਇਹ ਲਿਸਟ ਆਈ ਹੈ। ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੇ ਆ, ਇੱਕ ਵੈਟਰਨਰੀ ਹਸਪੀਟਲ ਵੇਚਣ ਲੱਗੇ ਆ, ਸ਼ੂਗਰ ਮਿਲ ਵੇਚਣ ਲੱਗੇ ਆ, ਪੀਡਬਲਯੂਡੀ ਗੈਸਟ ਹਾਊਸ ਵੇਚਣ ਲੱਗੇ ਆ ਤੇ ਇੱਕ ਬਹੁਤ ਵਧੀਆ ਮੰਡੀ ਏਅਰ ਕੰਡੀਸ਼ਨ ਆਪਣੀ ਮਾਰਕੀਟ, ਆਪਣੀ ਮੰਡੀ ਬੋਰਡ ਵੱਡੇ ਬਾਦਲ ਸਾਹਿਬ ਨੇ ਬਣਾਈ ਸੀ ਮੁਹਾਲੀ, ਜਿੱਥੇ ਆਪਣੇ ਸਾਰੇ ਇਲਾਕੇ ਦਾ ਪੰਜਾਬ ਦੇ ਫਸਲਾਂ ਉੱਥੇ ਆ ਸਕਣ, ਏਅਰ ਕੰਡੀਸ਼ਨ ਸਬਜ਼ੀ ਦੀ ਮਾਰਕੀਟ ਇੱਥੋਂ ਐਕਸਪੋਰਟ ਹੋ ਸਕੇ। ਐਡੇ ਪਾਗਲ ਹੈ, ਉਹਨੇ ਮੰਡੀ ਵੇਚਣ ਲੱਗ ਗਏ। ਇਹਨੂੰ ਹੋ ਕੀ ਗਿਆ? ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ। ਮੈਂ ਚੇਤਾਵਨੀ ਦੇਣਾ ਚਾਹੁੰਦਾ ਆ, ਕਿਸੇ ਚੀਜ਼ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ। ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ, ਆ ਦਿੱਲੀ ਵਾਲਿਆਂ ਦੀ ਨਹੀਂ ਹੈ। ਜੇ ਗਲਤੀ ਨਾਲ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ, ਸਰਕਾਰ ਦਾ ਮਤਲਬ ਨਹੀਂ ਹੈ ਕਿ ਤੁਸੀਂ ਸਾਰਾ ਕੁਝ ਵੇਚ ਦਿਓ ਇੱਥੋਂ ਦਾ। ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਹੇ ਉਹਨਾਂ ਦਾ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ, ਇੰਨਾ ਪੈਸਾ ਸਾਨੂੰ ਦੇ ਦਿਓ। ਤਾਂ ਉਹੀ ਕਹਿਣਾ ਚਾਹੁੰਦਾ, ਪਹਿਲੇ ਤਾਂ 12,000 ਕਰੋੜ ਰੁਪਏ ਛੱਕ ਗਏ, ਜਿਹੜਾ ਗਰੀਬਾਂ ਦੇ ਪੈਸਾ ਹੋਣਾ ਸੀ ਫਲੱਡ ਵਾਲਾ, ਉਹਦਾ ਹਿਸਾਬ ਨਹੀਂ ਦੇ ਰਹੇ। ਹੁਣ ਆਹ ਵੇਚ ਕੇ ਆਹ ਛਕਣਾ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਨਹੀਂ ਹੋਣ ਦਊਗਾ।
ਕੋਈ ਗੱਲ ਨਹੀਂ ਜੀ, ਅਸੀਂ ਵੀ ਇੱਕ ਅੱਧੇ ਦਿਨ ਚ ਕੈਂਡੀਡੇਟ ਡਿਕਲੇਅਰ ਕਰਾਂਗੇ। ਮੁੱਖ ਮੰਤਰੀ ਸਾਹਿਬ ਦੇ ਲਾਰੇ ਤੇ ਵਿਆਹੇ ਵੀ ਕੁਵਾਰੇ। ਮੁੱਖ ਮੰਤਰੀ ਸਾਹਿਬ ਦਾ ਤਾਂ ਬਹੁਤ ਕੁਛ ਆ, ਉਹਨਾਂ ਨੇ ਮੁਰਗੀ ਵੀ ਦੇਤੀ, ਆਂਡੇ ਵੀ ਦੇਤੇ, ਬੱਕਰੀ ਦਾ ਮੁਆਵਜ਼ਾ ਵੀ ਦੇਤਾ। ਦੇਖੋ ਜੀ, ਗੁਰੂਆਂ ਪੀਰਾਂ ਦੀ ਧਰਤੀ ਹੈ। ਅੱਜ ਅਸੀਂ ਇੱਕ ਸ਼ੁਰੂਆਤ, ਮੈਂ ਤੇ ਰਾਣਾ ਸਾਹਿਬ ਨੇ, ਜਿਹੜੀ ਵੋਟ ਚੋਰ ਗੱਦੀ ਛੋੜ ਦਾ ਨਾਰਾ ਰਾਹੁਲ ਗਾਂਧੀ ਨੇ ਦਿੱਤਾ ਹੈ, ਜਿਸ ਪ੍ਰਕਾਰ ਵੋਟਾਂ ਦੇ ਵਿੱਚ ਧਾਂਦਲੀ ਕਰਕੇ ਔਰ ਵੋਟ ਚੋਰੀ ਕਰਕੇ ਔਰ ਲੋਕਾਂ ਦੀਆਂ ਵੋਟਾਂ ਕਟਵਾ ਕੇ ਬੀਜੇਪੀ ਸੱਤਾ ਸਰਕਾਰ ਚ ਆਈ ਹੈ, 70-70 ਲੱਖ ਲੋਕਾਂ ਦੀ ਵੋਟ ਕਟਾ ਦਿੱਤੀ ਗਈ। ਉਹਦੇ ਤਹਿਤ ਅਸੀਂ ਰਾਹੁਲ ਗਾਂਧੀ ਨੇ ਪਰਦਾ ਪਾਸ ਕੀਤਾ, ਇਹਨਾਂ ਦਾ ਬੀਜੇਪੀ ਦਾ ਚਿਹਰਾ ਨੰਗਾ ਕੀਤਾ ਔਰ ਪੂਰੇ ਦੇਸ਼ ਭਰ ਦੇ ਵਿੱਚ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਲੋਕਾਂ ਨੂੰ ਜਾਣੂ ਕਰਾਇਆ ਕਿ ਆਹ ਚੋਰੀ ਕੀਤੀ ਹੈ।
ਦਸਤਖਤ ਅਭਿਆਨ ਸ਼ੁਰੂ ਕੀਤਾ ਅਸੀਂ ਲੋਕਾਂ ਨੇ ਔਰ ਦਸਤਖਤ ਅਭਿਆਨ ਦੀ ਅੱਜ ਪਹਿਲਾ ਜਿਹੜਾ ਫਾਰਮ ਹੈ, ਅੱਜ ਕੀਰਤਪੁਰ ਸਾਹਿਬ ਅਸੀਂ ਇੱਥੇ ਮੈਂ ਤੇ ਰਾਣਾ ਸਾਹਿਬ ਭਰਾਉਣ ਵਾਸਤੇ ਆਏ ਸੀ। ਇਸ ਤੋਂ ਬਾਅਦ ਪੂਰੇ ਜਿਹੜਾ ਅਨੰਦਪੁਰ ਸਾਹਿਬ ਇਲਾਕਾ ਹੈ, ਉਹਦੇ ਚ ਫਾਰਮ ਭਰੇ ਜਾਣੇ। 5 ਕਰੋੜ ਦਸਤਖਤ ਦਾ ਟੀਚਾ ਹੈਗਾ ਸਾਡਾ ਪੂਰੇ ਦੇਸ਼ ਚੋਂ। ਰਾਹੁਲ ਗਾਂਧੀ ਉਹ ਫਾਰਮ ਭਰਾ ਕੇ ਕੁਝ ਸਾਡੀਆਂ ਮੰਗਾਂ ਉਹਦੇ ਤੇ ਲਿਖੀਆਂ, ਉਹ ਲੈ ਕੇ ਨਿਰਵਾਚਨ ਸਦਨ ਜਾਣਗੇ, ਯਾਨੀ ਕਿ ਇਲੈਕਸ਼ਨ ਕਮਿਸ਼ਨ ਜਾਣਗੇ ਤੇ ਉਹਦੇ ਤੇ ਅਸੀਂ ਦੱਸਾਂਗੇ ਕਿ ਆਹ 5 ਕਰੋੜ ਦੇਸ਼ ਦੇ ਲੋਕਾਂ ਦੀ ਮੰਗ ਹੈ। ਸੋ ਇਸ ਕਰਕੇ ਉਸ ਮੁਹਿੰਮ 'ਚ ਹਿੱਸਾ ਲੈਣ ਵਾਸਤੇ ਅੱਜ ਰਾਣਾ ਸਾਹਿਬ ਦੀ ਅਗਵਾਈ ਦੇ ਹੇਠ ਮੈਂ ਕੀਰਤਪੁਰ ਸਾਹਿਬ ਆਇਆ ਸੀ।
ਰੋਪੜ ਵੀ ਵਿਜ਼ਿਟ ਕੀਤਾ, ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਦਾ ਜਿਹੜਾ ਮਿਲਿਆ?
ਦੇਖੋ, ਜਿਹਨੇ ਨਾਲ ਵੀ ਗੱਲ ਕਰਦੇ, ਉੱਥੇ ਇੱਕ ਬੀਜੇਪੀ ਦਾ ਸਾਨੂੰ ਵਿਅਕਤੀ ਮਿਲਿਆ, ਉਹ ਕਹਿੰਦਾ ਬੇਸ਼ੱਕ ਮੈਂ ਬੀਜੇਪੀ ਦਾ ਹਾਂ, ਲੇਕਿਨ ਇਹ ਗੱਲ ਸੱਚੀ ਹੈ ਕਿ ਕੋਈ ਨਾ ਕੋਈ ਗੜਬੜ ਤਾਂ ਜ਼ਰੂਰ ਹੈ। ਸਾਨੂੰ ਵੀ ਇਸ ਗੱਲ ਦਾ ਸ਼ੱਕ ਸੀ ਕਿ ਐਦਾਂ ਸਰਕਾਰ ਬਣ ਜਾਂਦੀ ਹੈ ਯਾਰ, ਇਹ ਕੀ ਹਾਲਾਤ ਹੈ, ਕਰੋਨਾ ਤੋਂ ਬਾਅਦ ਵੀ ਦੁਬਾਰੇ ਜ਼ਿਆਦੇ ਬਹੁਮਤ ਨਾਲ ਆ ਗਏ। ਪਰ ਉਹ ਸਾਡਾ ਸ਼ੱਕ ਯਕੀਨ ਚ ਅਸੀਂ ਉਦੋਂ ਹੋਇਆ ਕਿਉਂਕਿ ਰਾਹੁਲ ਗਾਂਧੀ ਬਿਨਾਂ ਸਬੂਤਾਂ ਤੋਂ ਗੱਲ ਨਹੀਂ ਕਰਦਾ। ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਅੱਜ ਬੈਕ ਫੁੱਟ ਤੇ ਇਲੈਕਸ਼ਨ ਕਮਿਸ਼ਨ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਕੋਈ ਕਿਸੇ ਗੱਲ ਦਾ ਜਵਾਬ ਨਹੀਂ ਹੈ ਔਰ ਬੱਚਾ ਬੱਚਾ ਜਾਣ ਚੁੱਕਿਆ ਹੈ ਇਸ ਗੱਲ ਤੋਂ। ਹੁਣ ਉਹ ਬਿਹਾਰ ਦਾ ਇਲੈਕਸ਼ਨ ਲੁੱਟਣਾ ਚਾਹੁੰਦੇ ਐਸਆਈਆਰ ਕਰਕੇ।
ਈਵੀਐਮ ਦੇ ਉੱਪਰ ਵੀ ਬੜੇ ਸਵਾਲ ਜਿਹੜੇ ਚੁੱਕੇ ਗਏ, ਲੱਗਦਾ ਬੈਲਟ ਪੇਪਰ ਦੀ ਵੀ ਲੋੜ ਹੈ?
100% 100% ਈਵੀਐਮ ਤੇ ਸਵਾਲ ਜਿਹੜੇ ਆ ਉਹ ਜਾਇਜ਼ ਹੈ, ਲੇਕਿਨ ਸਬੂਤ ਰਾਹੁਲ ਗਾਂਧੀ ਨੇ ਜਿੱਦੇ ਆ ਗਿਆ ਉਹਦੇ ਗੱਲ ਕਰ।
ਤਰਨ ਤਾਰਨ ਦੇ ਲਈ ਜਿਹੜਾ ਹੈ ਕੈਂਡੀਡੇਟ ਡਿਕਲੇਅਰ ਕਰਤਾ ਆਮ ਆਦਮੀ ਪਾਰਟੀ ਨੇ, ਕਾਂਗਰਸ ਕਦ ਤੱਕ ਕਰ ਰਹੀ ਹੈ?
ਕੋਈ ਗੱਲ ਨਹੀਂ ਜੀ, ਅਸੀਂ ਵੀ ਇੱਕ ਅੱਧੇ ਦਿਨ ਚ ਕੈਂਡੀਡੇਟ ਡਿਕਲੇਅਰ ਕਰ।
ਮੁੱਖ ਮੰਤਰੀ ਕਹਿੰਦੇ ਜੀ 19,000 ਕਿਲੋਮੀਟਰ ਸੜਕਾਂ ਜਿਹੜੀਆਂ ਮੈਂ ਬਣਾ ਕੇ ਦੇ ਰਿਹਾ, ਸੜਕਾਂ ਚਮਚਮ ਕਰਦੀਆਂ ਪਈਆਂ, ਕੋਈ ਭ੍ਰਿਸ਼ਟਾਚਾਰ ਨਹੀਂ।
ਭਾਈ, ਮੁੱਖ ਮੰਤਰੀ ਸਾਹਿਬ ਦੇ ਲਾਰੇ ਤੇ ਵਿਆਹੇ ਵੀ ਕੁਵਾਰੇ। ਮੁੱਖ ਮੰਤਰੀ ਸਾਹਿਬ ਦਾ ਤਾਂ ਬਹੁਤ ਕੁਛ ਹੈ, ਉਹਨਾਂ ਨੇ ਮੁਰਗੀ ਵੀ ਦੇਤੀ, ਆਂਡੇ ਵੀ ਦੇਤੇ, ਬੱਕਰੀ ਦਾ ਮੁਆਵਜ਼ਾ ਵੀ ਦੇਤਾ।